ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ, ਚਲੋ ਵਧੀਆ।
ਠੀਕ ਠਾਕ ਬਾਈ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਸੁੱਖਾ ਸਿੰਘ ਜੀ, ਪਿੰਡ ਜਮੰਦਾ ਪਿੰਡੀ, ਆਪਣਾ ਧਨੌਲੇ ਨਾਲ ਲੱਗ ਮੈਂ ਜਮੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਧਨੌਲਾ,
ਅਹ ਜ਼ਿਲ੍ਹਾ? ਠੀਕ ਹੈ, ਜ਼ਿਲ੍ਹਾ ਕਿਹੜਾ ਪੈਣਾ? ਤਹਿਸੀਲ ਬਾਈ? ਧਨੌਲਾ, ਨੇੜੇ ਧਨੌਲਾ ਹਨਾ, ਜਿੱਥੇ ਧਨੌਲਾ ਮੰਡੀ ਲੱਗਦੀ ਆ।
ਨੇੜੇ ਧਨੌਲਾ ਦੇ ਚਾਰ ਕਿਲੋਮੀਟਰ। ਹਾਂ, ਧਨੌਲਾ ਮੰਡੀ ਲੱਗਦੀ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਉਹ ਚੁਰਾਨਵੇਂ ਛੇ ਅਠੱਤੀ ਉਨਤਾਲੀ ਚਾਰ ਛਿਆਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਦੂਜੇ ਸੂਏ ਸੂਈ ਹੈ ਬਾਈ। ਇਹ ਵੀਰੇ ਕੱਲ ਤੜਕੇ।
ਕੱਲ ਤੜਕੇ।
ਹਾਂਜੀ, ਬੱਚਾ ਵੀਰੇ।
ਬੱਚਾ ਕੀ ਦੇਤਾ ਬਾਈ? ਬੱਚਾ ਦਿੱਤਾ।
ਹਾਂਜੀ, ਓਕੇ ਜਮਾ ਓਕੇ।
ਜੇਰ ਜੂ ਰੋਕਿਆ? ਠੀਕ ਹੈ। ਕਿੰਨੇ ਬੋਲੇ ਤੇ ਹੁਣ?
ਬੋਲਾ ਹੋ ਬਈ ਦਸ ਕਿਲੋ ਯਾਰ।
ਆਰਡਰ ਬਾਈ ਕਮਾਲ ਦਾ, ਸੋਹਣਾ ਥਣ ਲੱਗਿਆ।
ਹਾਂ,
ਚਵਾਈ ਚੂਈ ਕਿਵੇਂ ਆ?
ਓਕੇ ਜਮਾ ਵੀਰੇ, ਕੋਈ ਹੱਥ ਵੀ ਨਾ ਲਾਵੇ ਚਾਹੇ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਦੁੱਧ ਦੇ ਦੂ ਸੁੱਖੇ?
ਉਹਦੇ ਸਤਾਰ ਪੰਦਰਾਂ ਸੋਲਾਂ ਸਤਾਰਾਂ ਵੀਰੇ, ਬਸ ਇੱਥੇ ਕੋਈ ਪੰਦਰਾਂ ਲਾ ਲਾ ਸੋਲਾਂ ਲਾ ਲਾ, ਇੱਥੇ ਕਿਤੇ ਨਹੀਂ ਬਸ।
ਪੰਦਰਾਂ ਸੋਲਾਂ ਸਤਾਰਾਂ ਲੀਟਰ ਦੁੱਧ ਦੇ ਦੂ। ਹੂੰ, ਫੇਸ ਚੰਗਾ, ਕੱਦ ਵੱਡ ਫੁੱਲ ਆ, ਯਾਤ ਬਰੀਡ ਚੰਗੀ ਆ, ਸੂਈ ਸਵਾਈ ਆ, ਜੇਰ ਜੂ ਰੋਕਿਆ ਬਈ। ਥਣ ਬੜਾ ਕਮਾਲ ਦਾ, ਚਵਾਈ ਚੂਈ ਵੀ ਚੰਗੀ ਆ ਨਾ?
ਜਮਾ ਓਕੇ ਹੈ ਬਾਈ। ਜੋਈ ਜੋਈ
ਚਵਾਈ ਚੂਈ ਵੀ ਬਾਈ ਕਹਿੰਦਾ ਓਕੇ ਆ। ਤੋਰਾ ਤਾਰਾ ਬਹੁਤ ਚੰਗਾ ਬਾਈ, ਬੜ ਚੰਗੀ ਆ, ਸੁਨੱਖੀ ਆ, ਆਰਡਰ ਬੜਾ ਕਮਾਲ ਦਾ।
ਆਰਡਰ ਆਰਡਰ ਤਾਂ ਬਾਈ ਕਾਹਨੂੰ ਪੁੱਛਦਾ ਬਸ।
ਮੁੱਲ ਵੀਰੇ ਦਾ
ਮੁੱਲ ਦਾ ਬਵੰਜਾ ਹਜ਼ਾਰ ਵੀਰੇ, ਮਾੜਾ ਮੋਟਾ ਕਰ ਦਿਆਂਗੇ।
ਮਾਨਤਾਨ ਹੋ ਜੂ ਬਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ। ਆਰਡਰ ਬੜਾ ਚੰਗਾ, ਥਣ ਥੁਣ ਬਹੁਤ ਚੰਗਾ, ਚਾਰੇ ਥਣ ਵੀ ਨਿਖੜਵੇਂ ਪੂਰੇ ਗੈਪ ਤੇ ਆ। ਮੂਹਰੋਂ ਵੀ ਲੇਵਾ ਲੂਵਾ ਕਮਾਲ ਦਾ, ਚਾਰੇ ਥਣ ਇੱਕੋ ਜਿਹਾ ਬਾਈ, ਸਾਈਜ਼ ਬੜਾ ਚੰਗਾ ਥਣ ਦਾ, ਚਵਾਈ ਬਹੁਤ ਚੰਗੀ ਬਾਈ ਕਹਿੰਦਾ। ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਵੀ ਦੂਜਾ ਵੀਰੇ, ਇਹ ਸਵੇਰੇ।
ਸਵੇਰੇ ਸੂਈ ਹੈ ਜੀ।
ਹਾਂਜੀ, ਕੱਲ ਸਵੇਰੇ, ਕੱਲ ਸਵੇਰੇ ਜੀ।
ਬੱਚਾ ਕੱਲ ਸਵੇਰੇ। ਬੱਚਾ ਕੀ ਦੇਤਾ ਬਾਈ?
ਅੱਛਾ ਵੀਰੇ,
ਤੇ ਬੱਚਾ ਬਾਈ ਮਗਰ ਬੱਚਾ ਹੈਗਾ।
ਹਾਂ,
ਠੀਕ ਆ ਬਾਈ, ਕਿੰਨੇ ਕੁ ਬੋਲੇ ਤੇ ਹੁਣ?
ਇਹਦਾ ਹੋਊ ਵੀ ਅੱਠ ਕਿਲੋ ਬੋਲਾ
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਫੇਸ ਬਿਊਟੀ ਵੀ ਚੰਗੀ ਆ ਬਾਈ। ਬਾਕੀ ਤੋਰਾ ਤਾਰਾ ਚੈੱਕ ਕਰਵਾਉਣੇ। ਚੰਗੀ ਆ ਬੜ, ਸੁਨੱਖੀ ਆ, ਥਣ ਲੇਵਾ ਚੰਗਾ, ਤੋਰਾ ਤਾਰਾ ਬਹੁਤ ਚੰਗਾ ਬਾਈ ਬੜ ਦਾ। ਕਿੰਨਾ ਦੁੱਧ ਦੇ ਦੂ ਐਸਟੀਮੇਟ ਯਾਰ?
ਦੁੱਧ ਨੂੰ ਪੰਦਰਾਂ ਕਿਲੋ ਵੀਰੇ। ਆਹ ਥੋੜੀ ਜਿਹੀ ਸਾਈਡ ਤੇ ਭਲ ਜੀ ਕਰੀ ਕਰੀ ਇੱਕ।
ਠੀਕ ਆ, ਪੰਦਰਾਂ ਲੀਟਰ।
ਹਾਂ, ਭਲ ਹਾਂ, ਉਹ ਆਪਣੀ ਓਕੇ ਜਮਾ, ਕੋਈ ਚੱਕਰ ਨਹੀਂ ਹੈਗਾ ਇਹਦਾ।
ਹਾਂ, ਥੋੜੀ ਜਿਹੀ ਭਲ ਜ਼ਰੂਰ ਆ ਹਨਾ। ਠੀਕ ਆ ਬਾਈ, ਤੇ ਮੁੱਲ ਕੀ ਇਹਦਾ? ਮੁੱਲ ਕੀ ਆ ਸੁੱਖੇ?
ਮੁੱਲ ਇਹਦਾ ਅੜਤਾਲੀ ਹਜ਼ਾਰ ਬਈ, ਮਾਨਤਾਨ ਕਰਦਾ
ਮਾਨਤਾਨ ਹੋ ਜੂ ਬਾਈ। ਅੜਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਥਣ ਬਹੁਤ ਚੰਗਾ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ ਜੀ। ਅੱਗੇ ਵੀਰੇ ਤਿੰਨ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ ਬਾਈ?
ਲੋਨ
ਭਲੂਣ। ਕਿੰਨੇ ਦਿਨ ਲੈਂਦੀ ਹੈ ਬਾਈ?
ਲੈ ਜੀ, ਲੈ ਹੱਥਾਂ ਦਾ ਮੌਤ।
ਹਫ਼ਤਾ ਲੈ ਜੂ ਆਰਾਮ ਨਾਲ ਹੈ।
ਹਾਂ,
ਆਰਡਰ ਬੜਾ ਕਮਾਲ ਦਾ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦਈਏ।
ਰੰਗ ਰੂਪ ਬਹੁਤ ਚੰਗਾ, ਫੁੱਲ ਕੱਦ ਆ ਬਈ, ਜਾਤ ਬਰੀਡ ਚੰਗੀ ਹੈ। ਕਿੰਨਾ ਦੁੱਧ ਦੇ ਦੂ ਵੀਰੇ ਐਸਟੀਮੇਟ ਹੈ?
ਦੁੱਧ ਦੇ ਪੰਦਰਾਂ ਸੋਲਾਂ ਵੀਰੇ, ਪੰਦਰਾਂ ਸੋਲਾਂ ਬਸ।
ਪੰਦਰਾਂ ਸੋਲਾਂ, ਠੀਕ ਆ।
ਆਪਾਂ ਨੂੰ ਆਪੇ ਵਾਲੀ ਯਾਰ ਜੂਤ ਬਾਹਲੀ ਜ਼ਿਆਦਾ ਮੂੰਹ ਦੇ ਵਿੱਚ ਵੀ ਕਿਵੇਂ ਭਲੂਣ ਸੂੰਦੇ
ਹੂੰ ਜਾਤ ਬਹੁਤ ਆ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਜਿਹੜਾ ਬੈਡ ਦੇ ਵਿੱਚ ਚੰਗਾ ਗਾ, ਬਾਕੀ ਤੋਰਾ ਤਾਰਾ ਵੀ ਚੰਗਾ। ਕੱਚੀ ਕੱਚੀ ਆ ਬਈ, ਦਿਨ ਹਜੇ ਲੈਂਦੀ ਹੈ ਕਰਮ ਵਾਲੀ ਉਹ।
ਅੱਗੇ ਐ ਨਹੀਂ ਹੈਗਾ ਬਾਈ ਵੀ ਐ ਲੱਤ ਜਿਵੇਂ ਭਲੂਣ ਸੂੰਦੀ ਆ ਵੀ ਲੱਤ ਮਾਰੂ ਜਾਂ ਕੁਛ ਕਰੂ, ਐ ਬਸ ਕੋਈ ਚੱਕਰ ਨਹੀਂ ਆਇਆ।
ਠੀਕ ਆ, ਠੰਡੀ ਫੁੱਲ ਆ ਹਨਾ।
ਠੰਡੀ ਠੰਡੀ ਦਾ ਕਾਹਨੂੰ ਪੁੱਛਦਾ ਮਸਲਾ,
ਸਹੀ ਗੱਲ ਆ ਬਈ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚਾ, ਠੰਡੀ ਸੀਲ ਆ, ਫੇਸ ਫੂਸ ਰੰਗ ਰੂਪ ਬਹੁਤ ਚੰਗਾ, ਤੋਰਾ ਤਾਰਾ ਚੰਗਾ, ਥਣ ਬੜਾ ਕਮਾਲ ਦਾ ਲੱਗਿਆ ਬਈ।
ਐ ਨਹੀਂ ਹੈਗਾ ਕੋਈ।
ਕੱਦ ਬੈੱਡ ਵੀ ਠੀਕ ਆ ਬਈ, ਠੰਡੀ ਸੀਲ ਆ। ਤੇ ਕੀ ਮੁੱਲ ਆ ਸੁੱਖੇ ਦਾ?
ਇਹਦਾ ਮੁੱਲ ਬਵੰਜਾ ਹਜ਼ਾਰ ਕਰਦਾ ਹੈ ਮਨ ਤਾਂ।
ਮਾਨਤਾਨ ਹੋ ਜੂ ਬਈ? ਠੀਕ ਆ, ਬਵੰਜਾ ਹਜ਼ਾਰ ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੈਡ, ਪਹਿਲਾ ਸੂਆ ਕਰਮ ਵਾਲੀ ਸੂੰਦੀ ਆ, ਬਣੂ ਬਣੂਗੀ ਬਹੁਤ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਸੋਹਣਾ ਤਿਆਰ ਕਰ ਲਓ। ਅੱਗੇ ਭਰਾ ਚਾਰ ਨੰਬਰ, ਕਿਹੜਾ ਸੂਆ ਸੂਈ ਆ?
ਦੂਜਾ ਸੂਆ ਸੂਈ ਵੀਰੇ।
ਕਦੋਂ ਸੂਈ ਆ ਬਈ?
ਹੈ ਵੀਰੇ, ਅੱਜ ਸਵੇਰੇ ਵੀਰੇ।
ਕਦੋਂ ਸੂਈ ਆ? ਮੈਂ ਅੱਜ ਸਵੇਰੇ। ਬੱਚਾ ਕੀ ਆ?
ਹਾਂ, ਬੱਸੀ ਵੀਰੇ।
ਬੱਚੀ ਬਹੁਤ ਚੰਗੀ ਆ ਨਾ।
ਹਾਂ, ਬੱਸੀ ਬਹੁਤ ਚੰਗੀ।
ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਬੱਚੀ ਚੰਗੀ ਆ।
ਇਹਦਾ ਵੀਰੇ ਕੱਚੀ ਸੂਪੀ ਨੇ ਬੈਠਦਾ ਵੀਰੇ ਕਿ ਲੈ ਲੈ ਇਹ ਹਾਲੇ ਐਂ ਮਾਰ ਦੇ ਬਾਪੂ ਲੈ।
ਅੱਛਾ, ਹੂੰ ਠੀਕ ਆ, ਥੋੜੀ ਕੱਚੀ ਸੂਪੀ ਹੈ।
ਹਾਲ ਤਾਂ ਸਹੀ ਵੀ ਮਾਰ ਦੇ। ਹਾਂ, ਕੱਚੀ ਸੂਪੀ ਥੋੜੀ ਜਿਹੀ।
ਠੀਕ ਆ ਬਾਈ, ਕਿੰਨਾ ਕੁ ਬੋਲਾ ਹੂੰ?
ਬੋਲਾ ਹੋਊਗਾ ਵੀਰੇ ਅੱਠ ਨੌ ਲੀਟਰ।
ਅੱਠ ਨੌ ਲੀਟਰ, ਠੀਕ ਆ।
ਹਾਂ, ਆਪਾਂ ਚਾਰ ਲੀਟਰ ਬੋਲਾ ਕੱਢਿਆ ਤੜਕੇ ਵੀਰੇ।
ਕਿੰਨਾ ਕੁ ਦੇ ਦੂ ਦੁੱਧ ਐਸਟੀਮੇਟ? ਠੀਕ ਆ ਬਾਈ, ਕਿੰਨਾ ਕੁ ਦੇ ਦੂ ਦੁੱਧ ਐਸਟੀਮੇਟ ਆ?
ਹਾਂ, ਉਹਦੇ ਨੇ ਪੰਦਰਾਂ ਸੋਲਾਂ ਕਿਲੋ ਦੇ ਦੂ ਵੀਰੇ। ਦੂਜੇ ਸੂਏ ਸੂਈ ਜਾ ਚੂਰ ਤੈਨੂੰ ਦਿਖੀ ਜਾਂਦੀ ਹੈ।
ਠੀਕ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਬੱਚਾ ਮਗਰ ਬੱਚੀ ਆ, ਬੌਲਾ ਹੀ ਮਾਰਦੀ ਆ, ਦੁੱਧ ਬਹੁਤ ਚੰਗਾ ਦੇਊਗੀ।
ਬੱਸੀ ਬਹੁਤ ਚੰਗੀ ਦਿੱਤੀ ਹੈ ਬਾਈ।
ਉਹ ਬੌਲੇ ਤੋਂ ਜਿਹੜਾ ਪਸ਼ੂ ਸਟਾਰਟ ਹੁੰਦਾ ਨਾ ਬਾਈ, ਦੁੱਧ ਵਾਕਈ ਚੰਗਾ ਪਾਉਂਦਾ।
ਹੂੰ
ਤੇ ਮੁੱਲ ਕੀ ਆ ਇਹਦਾ ਫਿਰ?
ਠੰਡੀ ਠੰਡੀ ਬਹੁਤ ਹੈ ਵੀਰੇ, ਠੰਡੀ ਠੰਡੀ ਦਾ ਕੰਮ
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀਲ ਫੁੱਲ।
ਮੁੱਲ ਵੀਰੇ ਪੰਜਾਹ ਹਜ਼ਾਰ ਰੁਪਇਆ।
ਮਾਨਤਾਨ ਹੋ ਜੂ?
ਹਾਂ, ਕਰਦਾ।
ਠੀਕ ਆ, ਪੰਜਾਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਤੋਰਾ ਤਾਰਾ ਰੰਗ ਰੂਪ ਚੰਗਾ ਗਾ, ਸੂਈ ਸਵਾਈ ਆ, ਬੱਚਾ ਮਗਰ ਬੱਚੇ, ਬੱਚੀ ਵੀ ਕੁਆਲਿਟੀ ਵਾਲੀ। ਨਗ ਭਰਾ ਕੋਲੇ ਸੀਗੇ ਬਈ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।